ਪੰਨਾ ਨੌ ਸੌ ਪੰਤਾਲੀ। ਹੁਣ ਅਖੀਰ ਚੱਲ ਰਿਹਾ ਸਿੱਧ ਗੋਸ਼ਟੀ ਦਾ। ਕੋਈ ਸਿੱਧ ਪੁੱਛਦਾ ਨਾਨਕ ਦੇਵ ਜੀ ਨੂੰ, ਜਾ ਇਹ ਹਿਰਦਾ ਦੇਹ ਨਾ ਹੋਤੀ ਤੋ ਮਨ ਕੈਠੇ ਰਹਤਾ। ਕਹਿੰਦੇ ਜਦ ਇਹ ਹਿਰਦਾ ਦੇਹ ਨਹੀਂ ਹੁੰਦੀ ਫਿਰ ਮਨ ਕਿੱਥੇ ਰਹਿੰਦਾ? ਨਾਭ ਕਮਲ ਅਸਥੰਭ ਨਾ ਹੋਤੋ ਤਾ ਪਵਨ ਕਵਨ ਘਰੀ ਸਹਿਤਾ। ਜਦੋਂ ਇਹ ਧੁੰਨੀ ਢਿੱਡ ਇੱਥੋਂ ਸਾਹ ਆਉਂਦੇ ਨੇ, ਵੀ ਜਦ ਇਹ ਨਹੀਂ ਹੁੰਦਾ ਫਿਰ ਇਹ ਸਾਹ ਫਿਰ ਕਿਹਦਾ ਸਹਾਰਾ ਲੈਂਦੇ ਨੇ? ਹਜੇ ਇਹਨਾਂ ਨੂੰ ਗੱਲ ਸਮਝ ਨਹੀਂ ਆਈ ਪੂਰੀ, ਇਹ ਵਾਰ-ਵਾਰ ਉੱਥੇ ਇੱਕੋ ਸਵਾਲ ਪੁੱਛੀ ਜਾਂਦੇ ਨੇ। ਇਹ ਆਪਣਾ ਆਪ ਸਰੀਰ ਨੂੰ ਹੀ ਮੰਨੀ ਜਾਂਦੇ ਨੇ। ਇਹਨਾਂ ਨੂੰ ਸਿੱਖਿਆ ਮਿਲੀ ਹੋਈ ਆ ਸ਼ੁਰੂ ਤੋਂ ਕਿ ਅਸੀਂ ਸਾਹਾਂ ਨੂੰ ਠੀਕ ਕਰਨਾ। ਇਹ ਮੁੜ ਮੁੜ ਕੇ ਸਾਹ ਦੇ ਸੰਬੰਧਿਤ ਹੀ ਸਵਾਲ ਤਾਂ ਹੀ ਕਰੀ ਜਾਂਦੇ ਨੇ। ਇਹਨਾਂ ਨੂੰ ਅਸਲੀਅਤ ਸਮਝ ਨਹੀਂ ਆ ਰਹੀ ਜੋ ਦੱਸਣਾ ਚਾਹੁੰਦੇ ਨੇ ਨਾਨਕ ਦੇਵ ਜੀ, ਤਾਂ ਵਾਰ-ਵਾਰ ਇਹ ਸਾਹ 'ਤੇ ਅਟਕੇ ਪਏ ਨੇ ਸਾਰੇ। ਵੀ ਜਦੋਂ ਅਸੀਂ ਸਰੀਰ ਹੈ ਹੀ ਨਹੀਂ ਗੇ, ਸਾਹ ਇਸ ਸਰੀਰ ਨੂੰ ਚਲਾਉਣ ਲਈ ਸਾਹ ਜ਼ਰੂਰੀ ਨੇ, ਸਾਨੂੰ ਚਲਾਉਣ ਲਈ ਸਾਹ ਜ਼ਰੂਰੀ ਨਹੀਂ ਹੈਗੇ। ਜਦੋਂ ਬੱਚਾ ਗਰਭ 'ਚ ਹੁੰਦਾ ਉਦੋਂ ਕਿਹੜਾ ਸਾਹ ਲੈਂਦਾ? ਰੂਪ ਨਾ ਹੋਤੋ ਰੇਖ ਨਾ ਕਾਈ ਤਾ ਸ਼ਬਦੀ ਕਹਾਂ ਲਿਵ ਲਾਈ। ਜਦੋਂ ਰੂਪ ਰੇਖ ਨਹੀਂ ਹੁੰਦਾ ਕੋਈ, ਉਹਦਾ ਸਰੀਰ ਨਹੀਂ ਹੁੰਦਾ, ਫਿਰ ਇਹ ਉਪਦੇਸ਼ ਕਿੱਥੇ ਰਹਿੰਦਾ, ਕਿੱਥੇ ਲਿਵ ਲਾ ਕੇ ਰੱਖਦਾ? ਰਕਤ ਬਿੰਦ ਕੀ ਮੜੀ ਨਾ ਹੋਤੀ ਮਿਤੀ ਕੀਮਤ ਨਹੀਂ ਪਾਈ। ਜਦੋਂ ਰਕਤ ਬਿੰਦ ਦੀ ਮਤਲਬ ਇਹ ਖੂਨ ਜਾਂ ਮੜੀ ਨਹੀਂ ਹੁੰਦੀ ਜਾਂ ਸਰੀਰ ਨਹੀਂ ਹੁੰਦਾ, ਫਿਰ ਇਹ ਮਿਤੀ ਗਿਣਤੀਆਂ ਮਿਣਤੀਆਂ ਕਿਵੇਂ ਕਰਦਾ? ਵਰਣ ਭੇਖ ਅਸਰੂਪ ਨਾ ਜਾਪੀ ਕਿਉ ਕਰ ਜਾਪਸੀ ਸਾਚਾ। ਜਦੋਂ ਉਹਦਾ ਕੋਈ, ਤੁਸੀਂ ਕਹਿੰਦੇ ਹੋ ਵੀ ਉਹਦਾ ਕੋਈ ਵਰਣ ਨਹੀਂ ਗਾ, ਮਤਲਬ ਉਹਦਾ ਕੋਈ ਜਾਤ ਪਾਤ ਨਹੀਂ, ਉਹਦਾ ਕੋਈ ਸਰੀਰ ਨਹੀਂ, ਨਾ ਕੋਈ ਉਹਦੀ ਛਾਇਆ ਮਾਇਆ, ਵੀ ਉਹਨੂੰ ਫਿਰ ਅਸੀਂ ਕਿਵੇਂ ਸਮਝ ਸਕਦੇ ਹਾਂ? ਨਾਲੇ ਦੱਸਤਾ ਸੀਗਾ ਵੀ ਉਹਨੂੰ ਸ਼ਬਦ ਨਾਲ ਪਛਾਣਿਆ ਜਾ ਸਕਦਾ, ਨਾਨਕ ਸ਼ਬਦ ਪਛਾਣੈ। ਉਹ ਹਲੇ ਵੀ ਪੁੱਛੀ ਜਾਂਦੇ ਨੇ ਕਿ ਉਸਨੂੰ ਕਿਵੇਂ ਪਛਾਣਿਆ ਜਾ ਸਕਦਾ। ਹਿਰਦਾ ਦੇਹ ਨਾ ਹੋਤੀ ਔਧੂ ਤੋ ਮਨ ਸੁੰਨੀ ਰਹੇ ਬੈਰਾਗੀ। ਜਦੋਂ ਉਹਨੂੰ ਪੁੱਛਿਆ ਨਾ ਉਹਨਾਂ ਨੇ ਵੀ ਜਦ ਹਿਰਦਾ ਦੇਹ ਨਹੀਂ ਹੁੰਦੀ ਵੀ ਮਨ ਕਿੱਥੇ ਰਹਿੰਦਾ? ਹਿਰਦਾ ਦੇਹ ਨਾ ਹੋਤੀ ਔਧੂ ਤੋ ਮਨ ਸੁੰਨੀ ਰਹੇ ਬੈਰਾਗੀ। ਕਹਿੰਦੇ ਜਦੋਂ ਹਿਰਦਾ ਦੇਹ ਨਹੀਂ ਹੁੰਦੀ ਹੈਗੀ, ਫਿਰ ਮਨ ਇੱਛਾਵਾਂ ਜਾਂ ਆਪਣੇ ਆਪ ਨੂੰ ਪ੍ਰਗਟ ਕਰਨ ਦਾ ਉਹਦੇ ਕੋਲ ਕੋਈ ਚਾਂਸ ਹੀ ਨਹੀਂ ਹੈਗਾ, ਫਿਰ ਉਹ ਸੁੰਨ ਰਹਿੰਦਾ। ਬੈਰਾਗੀ ਰਾਗ ਨਹੀਂ ਲਾਪਦਾ ਵੀ ਮੈਨੂੰ ਆਹ ਚਾਹੀਦਾ ਜਾਂ ਉਹ ਚਾਹੀਦਾ, ਬੈਰਾਗੀ ਰਹਿੰਦਾ। ਬੈਰਾਗੀ ਹੁੰਦਾ ਤੇ ਸੁੰਨ 'ਚ ਰਹਿੰਦਾ। ਸੁੰਨ ਮਤਲਬ ਉਹਦੀ ਕੋਈ ਇੱਛਾ ਨਹੀਂ ਹੈਗੀ, ਨਾ ਉਹਦੀ ਕੋਈ ਲਹਿਰ ਨਹੀਂ ਹੈਗੀ। ਜਦੋਂ ਲਹਿਰ ਆ ਫੇਰ ਸਰੀਰ ਆ। ਜਦੋਂ ਆਪਣਾ ਮੂਲ ਸਮਝਾਂਗੇ ਫੇਰ ਇਹ ਗੱਲਾਂ ਸਾਰੀਆਂ ਸਮਝ ਆ ਜਾਣਗੀਆਂ। ਉਹਨਾਂ ਨੂੰ ਨਹੀਂ ਸਮਝ ਆ ਰਹੀ ਸਿੱਧਾਂ ਨੂੰ, ਤਾਂ ਉਹ ਵਾਰ-ਵਾਰ ਇਹ ਸਵਾਲ ਪੁੱਛ ਰਹੇ ਨੇ। ਨਾਭ ਕਮਲ ਅਸਥੰਭ ਨਾ ਹੋਤੋ ਤਾਂ ਨਿਜ ਘਰੀ ਵਸਤ ਪਵਨ ਅਨੁਰਾਗੀ। ਜਦੋਂ ਇਹ ਸਰੀਰ ਨਹੀਂ ਹੁੰਦਾ, ਢਿੱਡ ਨਹੀਂ ਹੁੰਦਾ, ਧੁੰਨੀ ਨਹੀਂ ਹੁੰਦੀ, ਸਾਹ ਲੈਣ ਦਾ ਸਿਸਟਮ ਨਹੀਂ ਹੁੰਦਾ, ਤਾਂ ਨਿਜ ਘਰੀ ਫਿਰ ਉਹਨੂੰ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਸਾਹ ਲੈਣ ਦੀ ਲੋੜ ਹੀ ਨਹੀਂ, ਫਿਰ ਉਹ ਨਿੱਜ ਘਰੀ ਵੱਸਦਾ ਬਿਨਾਂ ਰਾਗ ਤੋਂ, ਬਿਨਾਂ ਇਹ ਸਵਾਸਾਂ ਤੋਂ, ਆਪਣੇ ਆਪ 'ਚ ਆਪਣੇ ਮੂਲ 'ਚ ਵੱਸਦਾ।
ਰੂਪ ਨ ਰੇਖਿਆ ਜਾਤ ਨ ਹੋਤੀ, ਤਉ ਅਕੁਲੀਨ ਰਹਿਤ ਸ਼ਬਦ ਸੋ ਸਾਰ। ਜਦੋਂ ਉਹਦਾ ਕੋਈ ਰੂਪ ਨਹੀਂ ਗਾ, ਨਾ ਰੇਖ ਆ, ਨਾ ਸਰੀਰ ਆ, ਨਾ ਨੈਣ ਨਕਸ਼ ਨੇ, ਫਿਰ ਉਹ ਕਿਸੇ ਕੁ- ਕੁੱਲ 'ਚ ਨਹੀਂ ਹੈਗਾ, ਅਕੁੱਲਹੀਣ ਆ, ਉਹ ਬਿਨਾਂ ਕੁੱਲ ਤੋਂ ਆ। ਉਹ ਉਹਨੂੰ ਉਪਦੇਸ਼ ਨਾਲ ਸਮਝਿਆ ਜਾ ਸਕਦਾ ਹੈ। ਪਹਿਲਾਂ ਪਿੱਛੇ ਵੀ ਇਹ ਗੱਲ ਆਈ ਆ। ਚਿਹਨ ਵਰਨ ਨਹੀਂ ਛਾਇਆ ਮਾਇਆ, ਨਾਨਕ ਸ਼ਬਦ ਪਛਾਣੇ। ਸ਼ਬਦ ਨਾਲ ਪਛਾਣਿਆ ਜਾ ਸਕਦਾ ਉਸਨੂੰ ਜਦੋਂ ਉਹਦਾ ਕੋਈ ਰੂਪ ਰੇਖ ਨਹੀਂ ਹੈਗਾ। ਉਪਦੇਸ਼ ਨਾਲ, ਸੱਚ ਦੇ ਗਿਆਨ ਨਾਲ ਹੀ ਉਹ ਸੱਚ ਨੂੰ ਜਾਣਾਂਗੇ ਜਦ ਉਹਦਾ ਕੋਈ ਸਰੀਰ ਨਹੀਂ ਗਾ। ਇਹ ਬੁੱਧੀ ਲੈਵਲ 'ਤੇ ਦੀਆਂ ਗੱਲਾਂ ਨੇ। ਇਹ ਸਮਝਾਉਣ ਲਈ ਸੰਸਾਰਿਕ ਅੱਖਰ ਜਾਂ ਸੰਸਾਰਿਕ ਬੋਲੀ ਵਰਤੀ ਹੋਈ ਆ, ਉਦਾਹਰਨਾਂ ਵਰਤੀਆਂ ਹੋਈਆਂ ਨੇ। ਅਸੀਂ ਉਹ ਉਦਾਹਰਨਾਂ ਨੂੰ ਫੜ ਕੇ ਬਹਿ ਜਾਂਦੇ ਹਾਂ। ਅਸਲ 'ਚ ਉਹ ਇਹ ਤਾਂ ਉਦਾਹਰਨਾਂ ਦਿੱਤੀਆਂ ਉਹਨਾਂ ਨੂੰ ਸਮਝਾਉਣ ਲਈ। ਸਮਝਣਾ ਤਾਂ ਤੱਤ ਸਾਰ ਗਿਆਨ, ਅਸਲੀਅਤ ਸਮਝਣੀ ਹੈ। ਗਉਨ ਗਗਨ ਜਬ ਤਬ ਨਾ ਹੋਤੋ, ਤ੍ਰਿਭੁਵਨ ਜੋਤੀ ਆਪੇ ਨਿਰੰਕਾਰ। ਜਦ ਇਹ ਗਗਨ ਜਾਂ ਧਰਤੀ ਨਹੀਂ ਹੈ, ਤਾਂ ਇਹ ਸ੍ਰਿਸ਼ਟੀ ਨਹੀਂ ਹੈ, ਤਾਂ ਇਹ ਤਿੰਨੇ ਭਵਨ ਆਪੇ ਬਿਨਾਂ ਕਿਸੇ ਆਕਾਰ ਤੋਂ ਨੇ। ਆਪੇ ਨਿਰੰਕਾਰ, ਬਿਨਾਂ ਕਿਸੇ ਆਕਾਰ ਤੋਂ। ਉਦੋਂ ਕੁਛ ਹੈ ਲੋੜ ਹੀ ਨਹੀਂ ਗੀ। ਉਹ ਆਪਣੇ ਆਪ ਨੂੰ ਪ੍ਰਗਟ ਕਰਨ ਲਈ ਇਹ ਸੰਸਾਰ ਬਣਿਆ।